ਪੰਜ ਦਰਿਆਵਾਂ ਦੀ ਧਰਤੀ ਤੇ ਹੁਣ ਨਸ਼ਿਆਂ ਦੇ ਵੀ ਹੜ੍ਹ ਆਉਣ ਲੱਗੇ ਨੇ, ਜਿੱਥੇ ਪੰਜਾਬ ਦੇ ਨੌਜਵਾਨ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ। ਚਿੱਟਾ ਘਰਾਂ ਦੇ ਵਿੱਚ ਘਰ ਕਰਦਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੀਆਂ ਨੌਜਵਾਨ ਕੁੜੀਆਂ ਵੀ ਇਸ ਦਲਦਲ ਦੇ ਵਿੱਚ ਧੱਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਵੀਡੀਓ ਵੱਡੇ ਪੱਧਰ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਲੜਕੀ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਰਾਹਗੀਰਾਂ ਤੋਂ ਪੈਸਾ ਮੰਗ ਰਹੀ ਹੈ। ਤੁਸੀਂ ਵੀ ਇਹ ਵੀਡੀਓ ਦੇਖੋ ਅਤੇ ਆਪਣੇ ਵਿਚਾਰ DISHAA UPDATES ਦੇ ਨਾਲ ਸਾਂਝੇ ਕਰਨਾ।
ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ। ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ? 120 ਰੁਪਏ ਜਾਂ 180 ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਤੁਰੀ ਜਾਣ ਨੂੰ ਲਗਾਤਾਰ ਤੁਰ ਰਹੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ।
ਸੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਨਹੀਂ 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 ਭਾਜੀ, ਮੈਂ ਨਹੀਂ ਇਦਾਂ ਦੀ ਹੈਗੀ।
ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ ਤੇ ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ ਬੋਲ। ਮੈਂ ਆਪਣੇ ਖੁਦ 3500 ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੀ ਆਏ ਅੰਮ੍ਰਿਤਸਰ ਇੱਥੇ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀਗੀ।
ਅੱਛਾ। ਆਹ ਨੰਬਰ ਆ ਮੇਰਾ।
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਹੋ ਗਿਆ। ਅਤੇ ਨੰਬਰ ਲਿਖਿਆ ਹੋਇਆ, ਇੱਕ ਓੰਕਾਰ ਲਿਖਿਆ, ਇੱਕ ਓੰਕਾਰ ਲਿਖਿਆ ਹੋਇਆ।
ਨਹੀਂ, ਤਾਂ ਚੁੱਕੋ ਤਾਂ ਪੂਰਾ, ਤਾਂ ਚੁੱਕੋ।
ਪੂਰਾ ਉਹ ਨੀ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੀ 2015 ਦੀ ਨਿਸ਼ਾਨ ਹੈ।
ਨਹੀਂ ਨਹੀਂ,
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ ਮੇਰੇ ਲੈਗਸ ਤੇ ਵੀ ਨਿਸ਼ਾਨ ਗਏ।
ਦਿਖਾਓ।
ਉਹ ਮੇਰੇ ਲੈਗਸ ਤੇ ਵੀ ਚਿਕਨ। ਮੈਂ 100-200 ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਚਲੋ ਬੈਠੋ, ਮੈਂ ਛੱਡ ਦਿੰਦਾ ਤੁਹਾਨੂੰ।
ਛੱਡ ਦੇ। ਨਹੀਂ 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 ਨਹੀਂ, ਤੁਹਾਨੂੰ ਪਤਾ ਮੈਂ ਬਾਹਰ ਲੈ ਕੇ ਤੁਸੀਂ ਵੀ ਅੰਮ੍ਰਿਤਸਰ ਗਿਆ। ਮੈਂ ਐਕਚੁਅਲੀ ਰਹਿਤ ਦੇ ਵਿੱਚ ਹੈਗੀ ਆ ਤੇ ਮੈਂ ਹੁਣ 6 ਮੰਥ ਰਹਿਤ ਦੇ ਵਿੱਚ ਹੈਗੀ ਆ। ਜੇ ਹੋ ਸਕਦਾ ਮੈਨੂੰ 200 ਕੈਸ਼ ਹੀ ਦੇ ਦਿਓ।
ਗੂਗਲ ਪੇ ਕਰ ਦੂੰਗਾ ਮੈਂ ਤੁਹਾਨੂੰ।
ਯਾਰ, ਤੁਸੀਂ ਗੂਗਲ ਪੇ ਆਪੇ ਮੇਰੇ ਕੋਲ ਨਹੀਂ ਹੋਇਆ ਮੋਬਾਈਲ ਤੇ।
ਮੈਂ 100 ਰੁਪਏ ਕੇ ਮਤਲਬ ਲੋੜ ਹੈਗੀ ਮੈਨੂੰ ਇੱਥੇ, ਉਹ ਉਧਰ ਨਹੀਂ ਨਾ ਹੁੰਦੇ ਗੂਗਲ ਪੇ, ਮੈਨੂੰ 100 ਰੁਪਏ ਦੀ ਲੋੜ ਹੈਗੀ ਤਾਂ ਕਰਕੇ।
ਤੁਸੀਂ ਗੂਗਲ ਪੇ ਕਰ ਦਿਓ ਨਾ। ਅੱਛਾ, ਹਲੋ,
ਹਾਂ, ਮੈਨੂੰ ਕਾਲ ਕਰਿਓ।
ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਸਕੈਨਰ ਦੇ ਦਿੰਦੀ ਹਾਂ। ਹਲੋ,
ਤੇਰੇ ਕਰਨੇ।
ਹਾਂ, ਇਹਦੇ
ਉਹ ਦੇਖੋ ਜੀ, ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਇਹਦੀ ਹੈਲਪ ਪੂਰੀ ਹੋ ਗਈ ਆ, ਉਹ ਹਾਲੇ ਵੀ ਜਾ ਕੇ ਮੰਗਦੀ ਵੀ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ। ਤੇ ਇੱਕ ਮਿੰਟ ਰੁਕਿਓ। ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ? ਇੱਧਰ ਆ, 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 ਇੱਧਰ ਆ ਭੈਣੇ। ਖਲੋ, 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 ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ ਕਿੱਥੇ ਕਾ ਕਰਦੇ?
Don't do this to me.
ਇਹ ਦੇਖ ਲਓ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਸਰ, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਦਾਂ ਮੈਂ ਤੇਰੇ ਮੈਂ?
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਕੇ ਤੇ ਆਹ ਕੰਮ ਕਰਦੀਆਂ ਵਾ।